ਸਤਿ ਸ਼੍ਰੀ ਅਕਾਲ ਦੋਸਤੋ, Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਏ ਹਾਂ। ਜਲੰਧਰ ਵੈਸਟ ਤੋਂ ਮਹਿੰਦਰ ਭਗਤ ਨੂੰ ਜਿਹੜੀ ਹੈ 55,248 ਵੋਟਾਂ ਦੇ ਨਾਲ ਜੇਤੂ ਕਲੀਅਰ ਕਰ ਦਿੱਤਾ ਗਿਆ ਤੇ ਸਮਾਣਾ ਦੇ ਵਿੱਚ ਜਿਹੜਾ ਜਿੱਤ ਦੀ ਖੁਸ਼ੀ ਨੂੰ ਲੈ ਕੇ ਲੱਡੂ ਵੰਡੇ ਜਾ ਰਹੇ ਨੇ ਤੇ ਦੂਜੇ ਪਾਸੇ ਕੈਬਨਿਟ ਮਿਨਿਸਟਰ ਚੇਤਨ ਸਿੰਘ ਜੋੜਾ ਮਾਜਰਾ ਦੇ ਭਰਾ ਵੱਲੋਂ ਨਿਸ਼ਾਨਾ ਸਾਧਿਆ ਕਿ ਸ਼ੀਤਲ ਅੰਗੁਰਾਲ ਜਿਹੜਾ ਕੁਝ ਦਿਨ ਪਹਿਲਾਂ ਪਾਰਟੀ ਛੱਡ ਕੇ ਬੀਜੇਪੀ ਦੇ ਵਿੱਚ ਗਿਆ ਸੀ ਤੇ ਉਹਨਾਂ ਨੂੰ ਜਿਹੜਾ ਇਸ ਚੀਜ਼ ਦਾ ਨਤੀਜਾ ਭੁਗਤਣਾ ਪਿਆ ਤੇ ਸਮਾਣਾ ਦੇ ਵਿੱਚ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਜਸ਼ਨ ਮਨਾਇਆ ਜਾ ਰਿਹਾ ਸੀ। ਸੋ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ ਪੂਰਾ ਜਿਹੜਾ ਜਿੱਤ ਦਾ ਜਸ਼ਨ ਮਨਾਇਆ ਜਾ ਰਿਹਾ ਤੇ ਕੈਬਨਿਟ ਮਿਨਿਸਟਰ ਚੇਤਨ ਸਿੰਘ ਜੋੜਾ ਮਾਜਰਾ ਦੇ ਭਰਾ ਇਸ ਜਿੱਤ ਦੀ ਖੁਸ਼ੀ ਦੇ ਵਿੱਚ ਜਿੱਤਦੇ ਨਜ਼ਰ ਆਏ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ, ਉਹਨਾਂ ਨੂੰ ਜਾਂਦਾ ਹੈ, ਕਿਉਂਕਿ ਉਹਨਾਂ ਨੇ ਬਹੁਤ ਹੀ ਕੜੀ ਮਿਹਨਤ ਜਲੰਧਰ ਦੇ ਵਿੱਚ ਕੀਤੀ ਹੈ ਤੇ ਇਸ ਜਿੱਤ ਦਾ ਸਿਹਰਾ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨਾਂ ਨੂੰ ਜਾਂਦਾ ਹੈ, ਜਿਨ੍ਹਾਂ ਨੇ ਲਗਾਤਾਰ ਅਣਥੱਕ ਮਿਹਨਤ ਕੀਤੀ ਉੱਥੇ ਤੇ ਉਹੀ ਵਿਸ਼ਵਾਸ ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਕਾਇਮ ਰੱਖਿਆ। ਤੇ ਇਸ ਜਿੱਤ ਦੇ ਨਾਲ ਉਹਨਾਂ ਗੱਦਾਰਾਂ ਨੂੰ ਵੀ ਇੱਕ ਮੈਸੇਜ ਜਾਂਦਾ ਹੈ ਜੋ ਕਿ ਆਮ ਆਦਮੀ ਪਾਰਟੀ ਦੀ ਪਿੱਠ 'ਚ ਛੁਰਾ ਮਾਰ ਕੇ ਭੱਜੇ ਸੀ ਤੇ ਅੱਜ ਉਹਨਾਂ ਦਾ ਹਸ਼ਰ ਕੀ ਹੋਇਆ ਹੈ, ਉਹਨਾਂ ਦੀ ਜ਼ਮਾਨਤ ਜ਼ਬਤ ਹੋਈ ਹੈ ਉੱਥੋਂ ਤੇ ਉਹ ਅੱਜ ਆਪਦੇ ਕੀਤੇ ਹੋਏ ਕਰਮਾਂ ਤੇ ਪਛਤਾ ਰਹੇ ਨੇ। ਸੋ ਇਸ ਜਿੱਤ ਦੇ ਨਾਲ ਆਮ ਆਦਮੀ ਪਾਰਟੀ ਨੂੰ ਬਲ ਮਿਲਿਆ, ਆਮ ਆਦਮੀ ਪਾਰਟੀ ਦੇ ਮਿਹਨਤੀ ਇਮਾਨਦਾਰ ਵਰਕਰਾਂ ਨੂੰ ਬਲ ਮਿਲਿਆ। ਸੋ ਸਾਡੇ ਵੱਲੋਂ ਸਾਰੇ ਜਲੰਧਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ।
ਟਵਾਣਾ ਜੀ, ਬਹੁਤ ਵੱਡੀ ਗੱਲ ਹੈ ਜਲੰਧਰ ਵੈਸਟ ਦੇ ਵਿੱਚ ਜਿਹੜੇ ਸੁਸ਼ੀਲ ਕੁਮਾਰ ਰਿੰਕੂ ਆਮ ਆਦਮੀ ਪਾਰਟੀ ਨੂੰ ਛੱਡ ਕੇ ਬੀਜੇਪੀ ਦੇ ਉਮੀਦਵਾਰ ਬਣੇ ਸੀ, ਪਰ ਉਹਨਾਂ ਵੱਲੋਂ ਬੜੀਆਂ ਟਿੱਪਣੀਆਂ ਕਰੀਆਂ ਜਾਂਦੀਆਂ ਸੀ।
ਦੇਖੋ ਜੀ, ਉਹਨਾਂ ਦੇ ਪੱਲੇ ਸਿਰਫ ਟਿੱਪਣੀਆਂ ਰਹਿ ਗਈਆਂ, ਹੋਰ ਕੱਖ ਨਹੀਂ ਰਿਹਾ। ਦੋ ਬੰਦਿਆਂ ਨੇ ਗਦਾਰੀ ਕੀਤੀ ਸੀਗੀ ਜਲੰਧਰ ਤੋਂ, ਸ਼ੀਤਲ ਅੰਗੁਰਾਲ ਨੇ ਤੇ ਸੁਸ਼ੀਲ ਕੁਮਾਰ ਰਿੰਕੂ ਨੇ, ਕਿਉਂਕਿ ਆਮ ਆਦਮੀ ਪਾਰਟੀ ਨੇ ਉਹਨੂੰ ਬੜਾ ਮਾਣ ਬਖਸ਼ਿਆ ਸੀਗਾ, ਪਰ ਉਹਨਾਂ ਨੇ ਕਦਰ ਨਹੀਂ ਕੀਤੀ ਤੇ ਲੋਕਾਂ ਨੇ ਮਤਲਬ ਬਿਲਕੁਲ ਆਪਦੀ ਸੂਝ-ਬੂਝ ਦੇ ਨਾਲ ਫੈਸਲਾ ਦਿੱਤਾ ਹੈ ਵੀ ਇਹਨਾਂ ਗਦਾਰਾਂ ਬੰਦਿਆਂ ਦਾ ਜਿਹੜਾ ਹੈਗਾ ਉਹ ਸਮਾਜ ਦੇ ਵਿੱਚ ਮਤਲਬ ਕੋਈ ਨੁਮਾਇੰਦਗੀ ਨੂੰ ਉਹਨਾਂ ਦੀ ਨੂੰ ਸਵੀਕਾਰ ਨਹੀਂ ਕੀਤਾ ਜਾਂਦਾ। ਇਸ ਕਰਕੇ ਦੋਨੋਂ ਹੀ ਜਿਹੜੇ ਗਦਾਰ ਸੀਗੇ ਆਮ ਆਦਮੀ ਪਾਰਟੀ ਦੇ, ਅੱਜ ਦੋਨਾਂ ਨੂੰ ਲੋਕਾਂ ਨੇ ਘਰੇ ਬਿਠਾ ਦਿੱਤਾ।
ਪ੍ਰਧਾਨ ਜੀ, ਕੀ ਕਹੋਗੇ ਜਿਹੜੀ ਜਲੰਧਰ ਪੱਛਮੀ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਬਹੁਮਤ ਮਿਲਿਆ?
ਅਸੀਂ ਜਲੰਧਰ ਜਿਹੜੇ ਵੈਸਟ ਦੇ ਲੋਕਾਂ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਤਰਫਾ ਆਮ ਆਦਮੀ ਪਾਰਟੀ ਨੂੰ ਸਮਰਥਨ ਦੇ ਕੇ ਆਮ ਆਦਮੀ ਪਾਰਟੀ ਨੂੰ ਬਹੁਤ ਵੱਡੀ ਜਿੱਤ ਦਿਵਾਈ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਪ੍ਰਧਾਨ ਜੀ, ਕੀ ਕਹੋਗੇ ਜਿਹੜੀ ਜਲੰਧਰ ਪੱਛਮੀ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਬਹੁਮਤ ਮਿਲਿਆ?
ਅਸੀਂ ਜਲੰਧਰ ਨਿਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਇਹ ਸਾਬਤ ਕਰਤਾ ਕਿ ਜਿਹੜੀ ਆਮ ਆਦਮੀ ਪਾਰਟੀ ਹੈ, ਉਹ ਹਿੰਦੁਸਤਾਨ ਦੀ ਸਭ ਤੋਂ ਟੌਪ ਦੀ ਪਾਰਟੀ ਹੈ। ਐਡੀ ਵੱਡੀ ਜਿਹੜੀ ਲੀਡ ਹੈ, ਹੁਣੇ ਤੁਸੀਂ ਲੇਟੈਸਟ ਦੇਖੀ ਹੈ ਕਿ ਉਹਨਾਂ ਨੇ ਦਿਖਾਇਆ ਲੈ ਵੀ ਅਸੀਂ ਜਿਹੜੀ ਕਾਂਗਰਸ ਪਾਰਟੀ ਨੂੰ ਜਿਤਾਇਆ ਹੈ, ਉਹ ਸਾਡੀ ਗਲਤੀ ਸੀ। ਤਾਂ ਹੁਣ ਅਸੀਂ ਇਹ ਜਿਹੜੇ ਸੀਤਲ ਅਗਰਵਾਲ ਆ ਰਿੰਕੂ ਜੀ ਨੇ ਧੋਖਾ ਦਿੱਤਾ ਸੀ, ਉਹਨਾਂ ਨੂੰ ਵੀ ਸਬਕ ਸਿਖਾਇਆ ਲੈ ਵੀ ਜਿਹੜੀਆਂ ਪਾਰਟੀਆਂ ਨੂੰ ਛੱਡ ਕੇ ਜਾਂਦੇ ਨੇ, ਉਹਨਾਂ ਨੂੰ ਸਬਕ ਸਿਖਾਉਣ ਵਾਸਤੇ ਅਸੀਂ ਜਲੰਧਰ ਨਿਵਾਸੀਆਂ ਦਾ ਤੇ ਸਰਦਾਰ ਭਗਵੰਤ ਮਾਨ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਉਹਨਾਂ ਤੋਂ ਇਲਾਵਾ ਸਾਡੇ ਮੰਤਰੀ ਸਾਹਿਬ ਚੇਤਨ ਸਿੰਘ ਜੌੜਾ ਮਾਜਰਾ ਜੀ ਦਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਜੀ ਜਾਨ ਲਾ ਕੇ ਇੰਨੀ ਮਿਹਨਤ ਕਰਕੇ 15 ਦਿਨ ਉੱਥੇ ਹੀ ਬੈਠੇ ਰਹੇ। ਤਾਂ ਸਭ ਨੂੰ ਪੰਜਾਬ ਨਿਵਾਸੀਆਂ ਨੂੰ ਜਲੰਧਰ ਦੀ ਜਿੱਤ 'ਤੇ ਬਹੁਤ ਬਹੁਤ ਵਧਾਈਆਂ।